ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਨ ਪਾਵਨ ਇਤਿਹਾਸਕ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਛੇਵੇਂ ਪਾਤਸ਼ਾਹ ਗੁਰੂ ਹਰਿ ਪਾਤਸ਼ਾਹ ਸੁਪੁੱਤਰੀ ਬੀਬੀ ਵੀਰੋ ਜੀ ਦਾ ਘਰ ਹੈ। ਇੱਥੇ ਹੀ ਬੀਬੀ ਵੀਰੋ ਜੀ ਦੇ ਘਰ ਦੀ ਪੁਰਾਤਨ ਨਿਸ਼ਾਨੀ ਘਰ ਦਾ ਚੁਬਾਰਾ, ਜੋ ਕਿ ਅੱਜ ਵੀ ਮੌਜੂਦ ਹੈ। ਇਸ ਵਿੱਚ ਇਤਿਹਾਸਕ ਨਿਸ਼ਾਨੀਆਂ ਵਜੋਂ ਬੀਬੀ ਵੀਰੋ ਜੀ ਦੇ ਹੱਥ ਦਾ ਕੱਢਿਆ ਪੁਰਾਤਨ ਰੁਮਾਲ, ਹੱਥ ਨਾਲ ਝੱਲਣ ਵਾਲੀ ਛੋਟੀ ਪੱਖੀ ਸਾਹਿਬ ਤੇ ਛੋਟੀ ਮੰਜੀ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਇਲਾਵਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਹੱਥ ਲਿਖਤ ਗੁਰਬਾਣੀ ਦੀ ਪੋਥੀ ਸਾਹਿਬ, ਜਿਸ ਤੋਂ ਮਹਾਰਾਜ ਰੋਜ਼ਾਨਾ ਨਿਤਨੇਮ ਕਰਿਆ ਕਰਦੇ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਸ਼ੈਲੀ ਟੋਪੀ, ਜੋ ਕਿ ਮੱਕੇ ਵਿਖੇ ਕਾਜੀ ਰੁਕਨਦੀਨ ਤੇ ਕਾਜੀ ਜੀਵਨ ਵੱਲੋਂ ਭੇਟਾ ਕੀਤੀ ਗਈ ਸੀ। ਉਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਕੋਲ ਆਈ ਤੇ ਬਾਬਾ ਗੁਰਦਿੱਤਾ ਜੀ ਨੇ ਇਤਿਹਾਸਕ ਸ਼ੈਲੀ ਟੋਪੀ ਆਪਣੀ ਭੈਣ ਬੀਬੀ ਵੀਰੋ ਜੀ ਦੇ ਘਰ ਵਿੱਚ ਰੱਖ ਦਿੱਤੀ। ਸਥਾਨ ਦੀ ਦੂਸਰੀ ਸਾਖੀ ਇਹ ਹੈ ਕਿ ਇਸੇ ਹੀ ਸਥਾਨ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਪਾਤਸ਼ਾਹ ਮਹਾਰਾਜ ਦੀ ਗੋਦ ਲਈ ਸੁਪੁੱਤਰੀ ਬੀਬੀ ਰੂਪ ਕੌਰ ਜੀ ਰਹੇ ਸਨ। ਇਸੇ ਹੀ ਸਥਾਨ ਤੋਂ ਬੀਬੀ ਰੂਪ ਕੌਰ ਜੀ ਦਾ ਆਨੰਦ ਕਾਰਜ ਮਹਾਰਾਜ ਨੇ ਆਪਣੇ ਹੱਥੀਂ ਖੇਮ ਚੰਦ ਜੀ ਨਾਲ ਕੀਤਾ। ਇਹ ਮਹਾਨ ਪਾਵਨ ਪਵਿੱਤਰ ਸਥਾਨ ਤੇ ਇੱਕ ਗੁਰੂ ਪਾਤਸ਼ਾਹ ਸਮੇਂ ਦਾ ਪੁਰਾਤਨ ਖੂਹ ਮਿਲਿਆ ਹੈ, ਜਿਸ ਦੀ ਸੇਵਾ ਥੋੜ੍ਹੇ ਸਮੇਂ ਤੱਕ ਆਰੰਭ ਹੋਣ ਵਾਲੀ ਹੈ। ਇਹ ਮਹਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਵਿੱਚ ਸੁਸ਼ੋਭਿਤ ਹੈ। ਆਪ ਸਾਧ ਸੰਗਤ ਦਰਸ਼ਨ ਕਰਕੇ ਵਡਭਾਗੀ ਬਣੋ ਤੇ ਆਪਣੇ ਜੀਵਨ ਨੂੰ ਸਫਲ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।